ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬੇਸਿਕ ਇੰਗਲਿਸ਼ ਵਰਡਸ ਕਰਾਂਗੇ। ਕਿੰਨੇ ਸਮੇਂ ਤੋਂ, ਹਾਊ ਲੌਂਗ। ਕਿੰਨੀ ਵਾਰ, ਹਾਊ ਮੈਨੀ। ਕਿੰਨਾ, how much. Ki, ਵਟ। ਕਦੋਂ, ਵੈਨ। ਕਿਉਂ, ਵਾਈ। ਕਿੱਥੇ, ਵੇਅਰ। ਕਿਵੇਂ, ਹਾਊ। ਕਿਸ ਨੂੰ, ਹੂਮ। ਜਿਸ ਦਾ, ਹੂਜ਼। ਕੌਣ, ਹੂ। ਬਹੁਤ ਸਾਰੇ, ਮੋਰ। ਜੋ, ਵਿਚ। ਦੇ ਲਈ, ਫॉर। ਤੋਂ, ਫਰੋਮ। ਬਹੁਤ, ਮੱਚ। ਪਰ, ਬਟ। ਬਾਰੇ, ਅਬਾਊਟ। ਜਾਂ, ਔਰ। ਜੇਕਰ, ਇਫ। ਫਿਰ ਜਾਂ ਤਦ, then. ਸਨ, ਵਰ। ਸੀ, ਵਾਜ। ਕੋਲ ਹੈ, ਹੈਜ਼। ਕੋਲ, ਹੈਵ। ਕਰਦੇ ਹਨ, ਡੂ। ਕਰਦਾ ਹੈ, ਡਜ਼। ਸਕਦਾ ਹੈ, ਕੁਡ। ਸਕਦਾ, can. We also. ਹੁਣ, ਨਾਉ। ਨਾਲ, ਵਿਦ। ਕੁਝ, ਸਮ। ਕੋਈ ਵੀ, ਐਨੀ। ਤੋਂ ਬਾਅਦ, ਆਫਟਰ। ਤੋਂ, ਫਰੋਮ। ਕੀ, ਮੇ। ਕੁਝ, ਫਿਊ। ਸਾਰੇ, ਆਲ। ਬਣੋ, ਬੀ। ਚਾਹੀਦਾ ਹੈ, ਸ਼ੁੱਡ। ਉਹਨਾਂ ਦਾ, ਦੇਅਰ। ਨਾਲੋਂ, then.